ਅਸਲੀ ਜਿਹੜੇ ਅਸਲੀ ਆ ਇਕੱਠ ਕਰਕੇ ਉਧਰ ਤਾਂ ਬੜਿੰਗ ਤਰਿੰਗ ਹੋ ਗਿਆ ਕੰਮ ਫਿਰ ਉਹ ਤਾਂ ਨਹੀਂ ਸੌਂਦੇ ਅੱਜ ਉਹਨੇ ਸੱਸ ਦੀ ਗੁੱਤ ਪਟਣੀ ਹੋਈ ਜਾਣਸਾਰ ਉਹਨੇ ਗੋਤਨੀ ਨੂੰ ਹੱਥ ਪਾਉਣਾ ਹੀ ਪਾਉਣਾ ਹੈ ਸੁਭਾਅ ਨਹੀਂ ਬਦਲਦਾ ਹੁਣ ਜਿਹੜਾ ਬਣਾਈ ਬੈਠੇ ਹੋ ਮਨ ਚਲ ਭਾਈ ਤਾਂ ਦੁੱਖੋ ਜੋ ਹੋਰ ਹੀ ਕਹੀ ਜਾਂਦੀ ਹੈ ਤਾਂ ਆ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਇਸ ਗੱਲ ਦੀ ਵਧਾਈ ਕਿ ਤੁਸੀਂ ਅੱਜ ਆ ਇਕੱਠ ਕਰਕੇ ਉਧਰੋਂ ਤਾਂ ਵੜਿੰਗ ਤੜਿੰਗ ਹੋ ਗਿਆ ਕੰਮ ਫਿਰ ਉਹ ਤਾਂ ਨਹੀਂ ਸੌਂਦੇ ਅੱਜ ਤੇ ਨਿਬੜ ਗਿਆ ਕੰਮ ਹੁਣ ਕਿਉਂਕਿ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਹੁੰਦੀ ਪਹਿਲਾਂ ਨਾ ਜਵਾਨਾ ਹੁੰਦਾ ਸੀਗਾ ਆਨੰਦ ਕਾਰਜਾਂ ਤੇ ਕੁੜੀ ਨੂੰ ਸਿੱਖਿਆ ਦੇਣ ਲੱਗ ਜਾਂਦੇ ਸੀ ਵੀ ਸਹੁਰੇ ਨੂੰ ਬਾਪ ਸਮਝੀ ਸੱਸ ਦੇ ਮਾਂ ਸਮਝ ਕੇ ਪੈਰੀ ਹੱਥ ਲਾਈ ਭੈਣੇ ਇਹਦੇ ਨਾਲ ਸਿਆਣੇ ਕਹਿੰਦੇ ਇਹਦੇ ਨਾਲ ਕੁੜੀ ਦਾ ਸੁਭਾਅ ਨਹੀਂ ਬਦਲਦਾ ਇਸ ਸਿੱਖਿਆ ਨਾਲ ਜੇ ਉਹਨੇ ਸੱਸ ਦੀ ਗੁੱਤ ਪਟਣੀ ਹੋਈ ਜਾਂ ਅਨਸਰ ਉਹਨੇ ਗੋਤਨੀ ਨੂੰ ਹੱਥ ਪਾਉਣਾ ਹੀ ਪਾਉਣਾ ਹੈ ਸੁਸਬਾਹ ਨਹੀਂ ਬਦਲਦਾ ਹੁਣ ਜਿਹੜਾ ਬਣਾਈ ਬੈਠੇ ਹੋ ਮਨ ਇਹ ਤਾਂ ਬਣਾਈ ਬੈਠੇ ਹੋ ਹੁਣ ਦੋ ਦਿਨਾਂ ਨਾਲ ਕੋਈ ਫਰਕ ਨਹੀਂ ਪੈਣਾ ਸੋ ਪਰ ਮੈਨੂੰ ਇੰਨਾ ਖੁਸ਼ੀ ਹੈ ਕਿ ਤੁਹਾਡਾ ਜੋਸ਼ ਦੱਸਦਾ ਹੈ ਇਹ ਜੋਸ਼ ਜਿਹੜਾ ਇਹ ਦੋਨੇ ਹੱਥ ਉੱਪਰ ਚੱਕ ਕੇ ਜੇ ਦੋ ਇਨਕਲਾਬ ਦੇ ਨਾਰੇ ਲਾਉਗਾ ਤਾਂ ਅਰਵਿੰਦ ਕੇਜਰੀਵਾਲ ਜੀ ਦਾ ਅੱਜ ਦਾ ਪੰਜਾਬ ਦੀ ਧਰਤੀ ਤੇ ਆਉਣਾ ਸਫਲ ਹੋ ਜਾਊਗਾ ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ ਮੈਂ ਤਾਂ ਤੁਹਾਡਾ ਦਿਲ ਤਾਂ ਮੈਂ ਉਹਦੀ ਦੇਖ ਲਿਆ ਸੀ ਮੈਂ ਕਿਹਾ ਥੋੜੀ ਬਦਲ ਬਈ ਤਾਂ ਦੂ ਕੁਝ ਹੋਰ ਹੀ ਕਹੀ ਜਾਂਦੀ ਐ ਤਾਂ ਹਾਂ ਕਿਉਂਕਿ ਉਹਨਾਂ ਨੇ ਧੋਖਾ ਕੀਤਾ ਜਿਸ ਤਰ੍ਹਾਂ ਡਿੰਪੀ ਨੇ ਕਿਹਾ ਇੱਕ ਪਾਸੇ 28 ਸਾਲ ਤੇ ਇਧਰੋਂ ਇਹ ਕਿੰਨੇ ਮੰਗਦਾ 2.5 ਸਾਲ ਤੇ 28 ਸਾਲਾਂ ਤੇ ਜੇ 2.5 ਸਾਲ ਪਾਰੂ ਨਾ ਪਵੇ ਅਸੀਂ ਜ਼ਿੰਮੇਵਾਰ ਆ ਅਸੀਂ ਇਹ ਜ਼ਿੰਮੇਵਾਰ ਆ ਸੋ ਵੀਰੋ ਇਹ ਥੋਟੇ ਤੋਂ ਬਾਅਦ ਜਿੰਨੇ ਤੁਸੀਂ ਉ ਤੋਂ ਬਾਹਰ ਅਜੇ ਆਉਂਦੇ ਨੇ ਇੱਧਰ ਨੂੰ ਪਿੱਛੇ ਕਿਉਂਕਿ ਜਗ੍ਹਾ ਇੰਨੀ ਹੁਣ ਕਿੱਥੋਂ ਲਈਏ ਪਰ ਜਿੰਨਾ ਵੀ ਤੁਸੀਂ ਅਰੇਂਜਮੈਂਟ ਕੀਤਾ ਮੈਂ ਧੰਨਵਾਦ ਕਰਦਾ ਟਿੰਪੀ ਮੈਂ ਤਾਂ ਇਹੀ ਕਹੂੰਗਾ ਇਹ ਕਦੇ ਕਿੱਥੋਂ ਆ ਜਾਂਦੇ ਨੇ ਕਦੇ ਕਿਧਰੋਂ ਆ ਜਾਂਦੇ ਨੇ ਕਦੇ ਕਿੱਧਰ ਲਈ ਪਾਰਟੀ ਚੋਂ ਕਦੇ ਕਿੱਧਰ ਲਈ ਪਾਰਟੀ ਚੋਂ ਆ ਜਾਂਦੇ ਨੇ ਇਹਨਾਂ ਦਾ ਪੱਕਾ ਨਹੀਂ ਪਤਾ ਵੀਰੋ ਸਰਟੀਫਿਕੇਟਾਂ ਤੇ ਕੀ ਲਿਖਿਆ ਹੋਇਆ ਹੈ ਤੇ ਹੈਗੇ ਕੀ ਨੇ ਇੱਕ ਜੰਗਲ ਦੇ ਵਿੱਚ ਖਰਗੋਸ਼ ਵਾਸਤੇ ਕੋਈ ਨੌਕਰੀ ਨਿਕਲੀ ਪਰ ਰਿੱਚ ਨੇ ਜੁਗਾੜ ਜਿਹਾ ਲਾ ਲਿਆ ਉਹ ਕਹਿੰਦਾ ਯਾਰ ਮੈਂ ਬੇਰਜ਼ਗਾਰ ਆ ਇਹ ਨੌਕਰੀ ਮੈਨੂੰ ਦੇ ਦਿਓ ਕਹਿੰਦੇ ਤਾਂ ਖਰਗੋਸ਼ ਵਾਸਤੇ ਆ ਉਹ ਕਹਿੰਦਾ ਮੇਰੇ ਵਾਲੇ ਸਰਟੀਫਿਕੇਟ ਤੇ ਖਰਗੋਸ਼ ਲਿਖ ਦਿਓ ਯਾਰ ਇੱਚ ਕੀ ਫਰਕ ਪੈਂਦਾ ਖਰਗੋਸ਼ ਲਿਖਾ ਲਿਆ ਕਾਗਜ਼ ਪੂਰੇ ਕਰਾ ਲੇ ਤੇ ਖਰਗੋਸ਼ ਵਾਲੀ ਨੌਕਰੀ ਤੇ ਰਿੱਚ ਲੱਗ ਗਿਆ ਹੁਣ ਰਿੱਚ ਤਾਂ ਲੱਗ ਗਿਆ ਪਰ ਉਹਨੂੰ ਖਾਣਾ ਪੀਣਾ ਦਾ ਸਾਰਾ ਕਾਗਜ਼ਾਮ ਤਾਂ ਉਹ ਕਰਿੱਚਾ ਖਰਗੋਸ਼ ਵਾਲੀ ਮਿਲੂਗਾ ਨਾ ਉਹ ਖਰਗੋਸ਼ ਵਾਲੇ ਉਹਨੂੰ ਕੋ ਕੱਪੂਨੇ ਹੋਏ ਦਾਣੇ ਜੇ ਦੇ ਦੇਕਰ ਨੂੰ ਉਹ ਹੁਣ ਰਿਛ ਉਹ ਬੜਾ ਮਹੀਨੇ ਬਾਅਦ ਕਹਿੰਦਾ ਬੜੇ ਤੰਗ ਹੋ ਗਏ ਯਾਰ ਆਹ ਕੀ ਖਾਈ ਜੰਨੇ ਯਾਰ ਕਹਿੰਦਾ ਮੈਨੂੰ ਕਹਿੰਦਾ ਰਿਛਾ ਯਾਰ ਉਹ ਕਹਿੰਦਾ ਮੈਂ ਵੀ ਮੈਨੂੰ ਉਹ ਹੋਰ ਰਿਛਾ ਲਈ ਦਿਓ ਯਾਰ ਜਿਹੜੀ ਖੁਰਾਕ ਹੈ ਉਹ ਕਹਿੰਦੇ ਨਾ ਕਾਗਜ਼ਾਂ 'ਚ ਭਾਈ ਬੋਲਦਾ ਤੂੰ ਖਰਗੋਸ਼ ਹੈ ਉਹਨੂੰ ਕਿਤੇ ਪਤਾ ਲੱਗ ਗਿਆ ਵੀ ਜੰਗਲ 'ਚ ਪਰਲੇ ਪਾਸੇ ਕਿਤੇ ਇੱਕ ਰਿਛਾ ਲਈ ਨੌਕਰੀ ਤੇ ਖਰਗੋਸ਼ ਕੰਮ ਕਰੀ ਜਾਂਦਾ ਉਹ ਕਹਿੰਦਾ ਆਪਾਂ ਉਹ ਨੌਕਰੀ ਲੈ ਦੇਖ ਲੈਨੇ ਆਪਾਂ ਤੇ ਉਹਨੇ ਜੀ ਜੰਗਲ ਦੀ ਹਾਈ ਅਥਾਰਟੀ ਕੋਲੇ ਸ਼ਿਕਾਇਤ ਕਰਦੀ ਵੀ ਉਹ ਉਹ ਮੇਰੇ ਨਾਂ ਬਦਲਾਈ ਜਾਵੇ ਨੌਕਰੀ ਹਾਈ ਅਥਾਰਟੀ ਨੇ ਚਾਰ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਇਹਦਾ ਫੈਸਲਾ ਕਰੋ ਉਹ ਰਿਛ ਨੂੰ ਬੁਲਾ ਲਿਆ ਕਹਿੰਦੇ ਵੀ ਹਾਂ ਦੱਸੋ ਕਹਿੰਦੇ ਤੁਸੀਂ ਦੇਖ ਲਓ ਜੀ ਆਪ ਦੇਖ ਲਓ ਵੀ ਮੈਂ ਰਿਛਾਂ ਦੇਖ ਲਓ ਪਰ ਮੈਨੂੰ ਖਰਗੋਸ਼ ਵਾਲੀ ਟ੍ਰੀਟਮੈਂਟ ਮਿਲ ਰਹੀ ਹੈ ਮੈਨੂੰ ਜਿਹੜਾ ਰਿਛ ਦੇ ਸਾਹਬ ਨਾਲ ਮੈਨੂੰ ਮੇਰੇ ਨਾਲ ਟ੍ਰੀਟਮੈਂਟ ਕੀਤੀ ਜਾਵੇ ਉਹ ਕਹਿੰਦੇ ਸਰਟੀਫਿਕੇਟ ਦਿਖਾ ਸਰਟੀਫਿਕੇਟ ਦੇ ਕਹਿੰਦੇ ਲੈ ਖਰਗੋਸ਼ ਐ ਤੂੰ ਤਾਂ ਇਹ ਨਹੀਂ ਹੋ ਜਾਦਾ ਆ ਗਿਆ ਮੁੜਿਆ ਆਇਆ ਉਥੋਂ ਬਾਹਰ ਜਾਨਵਰ ਖੜੇ ਸੀ ਕਹਿੰਦੇ ਕੀ ਬਣਿਆ ਕਹਿੰਦਾ ਗੱਲ ਬਣੀ ਨਹੀਂ ਉਹ ਕਹਿੰਦੇ ਤੂੰ ਅੜਿਆ ਕਿਉਂ ਨਹੀਂ ਯਾਰ ਤੂੰ ਅੜਦਾ ਵੀ ਮੈਂ ਰਿਛਾਂ ਤੂੰ ਆਪਦੇ ਹੱਕਾਂ ਵਾਸਤੇ ਅੜਦਾ ਤੂੰ ਵੀਰ ਮੈਂ ਰਿਛਾਂ ਵੀ ਮੈਨੂੰ ਰਿਛ ਦੇ ਸਾਹਬ ਨਾਲ ਮੇਰੀ ਟ੍ਰੀਟਮੈਂਟ ਕਰੋ ਤੂੰ ਚੀਤਿਆਂ ਕੋਲੇ ਅੜਿਆ ਕਿਉਂ ਨਹੀਂ ਉਹ ਕਹਿੰਦਾ ਕਿਵੇਂ ਅੜਦਾ ਉਹ ਕਿਹੜਾ ਚੀਤੇ ਨੂੰ ਗਧਿਆਂ ਵਾਲੇ ਸਰਟੀਫਿਕੇਟ ਤੇ ਬੈਠੇ ਨੇ ਕੋਈ ਪਤਾ ਨਹੀਂ ਕਿਹੜਾ ਕਿਹੜਾ ਸਰਟੀਫਿਕੇਟ ਲਈ ਫਾਇਦਾ ਇੱਥੇ ਠੀਕ ਹੈ ਨਾ ਉਹ ਜੀਤਿਆਂ ਸਰਟੀਫਿਕੇਟ ਚੱਕੀ ਫਿਰਦੇ ਸੀਗੇ ਉੱਥੇ ਕੋਈ ਹੋਰ ਸੀ ਸੋ ਵੀਰੋ ਇਹਨਾਂ ਦੇ ਸਰਟੀਫਿਕੇਟ ਜਾਲੀ ਨੇ ਇਹਨਾਂ ਨੂੰ ਕੋਈ ਪਤਾ ਨਹੀਂ ਇਹਨਾਂ ਦਾ ਵੀ ਕੀ ਕਿਧਰੋਂ ਕਿਧਰ ਫਿਰਨਾ ਇਹਨਾਂ ਨੇ